ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਸਾਈਂ baba budhan shah ji ਦੀ ਦਰਗਾਹ ਬਾਰੇ ਇਹ ਵੀਡੀਓ ਹੈ ਜੀ। ਉੱਤਰੀ ਭਾਰਤ ਦੀ ਸਭ ਤੋਂ ਪ੍ਰਸਿੱਧ ਦਰਗਾਹ ਸਾਈਂ baba budhan shah ji ਦੀ ਦਰਗਾਹ ਕੀਰਤਪੁਰ ਸਾਹਿਬ ਦੀ ਪਵਿੱਤਰ ਨਗਰੀ ਵਿੱਚ ਇੱਕ ਉੱਚੀ ਪਹਾੜੀ ਉੱਤੇ ਸਥਿਤ ਹੈ। ਸਾਈਂ baba budhan shah ji ਦਾ ਪਿਛੋਕੜ ਬਗਦਾਦ ਸ਼ਹਿਰ ਤੋਂ ਸੀ। ਸਾਈਂ baba budhan shah ji ਖੁਦਾ ਰੱਬ ਦੀ ਇਬਾਦਤ ਲਈ ਇੱਕ ਵਧੀਆ ਸਥਾਨ ਦੀ ਭਾਲ ਵਿੱਚ ਜੰਮੂ ਕਸ਼ਮੀਰ ਕੁੱਲੂ ਮਨਾਲੀ ਵਾਲੇ ਰਸਤੇ ਹੁੰਦੇ ਹੋਏ ਸ਼੍ਰੀ ਕੀਰਤਪੁਰ ਸਾਹਿਬ ਜੀ ਦੇ ਜੰਗਲਾਂ ਵਿੱਚ ਇੱਕ ਉੱਚੀ ਪਹਾੜੀ ਉੱਤੇ ਡੇਰਾ ਲਾ ਲਿਆ। ਇਤਿਹਾਸਕਾਰਾਂ ਮੁਤਾਬਕ ਦੱਸਿਆ ਜਾਂਦਾ ਹੈ ਕਿ ਜਿਸ ਟਾਈਮ ਸਾਈਂ baba budhan shah ji ਦੀ ਉਮਰ ਛੇ ਸੌ ਇਕਹੱਤਰ ਸਾਲ ਦੀ ਹੋਈ ਤਾਂ ਉਹਨਾਂ ਨੂੰ ਕੁਦਰਤ ਵੱਲੋਂ ਇੱਕ ਸ਼ੇਰ, ਇੱਕ ਕੁੱਤਾ ਤੇ ਤਿੰਨ ਬੱਕਰੀਆਂ ਪ੍ਰਾਪਤ ਹੋਈਆਂ। ਇਹਨਾਂ ਬੱਕਰੀਆਂ ਨੂੰ ਸ਼ੇਰ ਅਤੇ ਕੁੱਤਾ ਜੰਗਲਾਂ ਵਿੱਚ ਚਰਾ ਕੇ ਲਿਆਉਂਦੇ ਹੁੰਦੇ ਸਨ। ਚੌਥੀ ਉਦਾਸੀ ਵਕਤ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਕੁੱਲੂ ਮਨਾਲੀ ਦੀ ਯਾਤਰਾ ਕਰਦੇ ਹੋਏ ਸਾਈਂ baba budhan shah ji ਦੇ ਡੇਰੇ ਤੇ ਪਧਾਰੇ ਅਤੇ ਉਹਨਾਂ ਨਾਲ ਭਾਈ ਬਾਲਾ ਅਤੇ ਮਰਦਾਨਾ ਵੀ ਸਨ। ਮਹਿਮਾਨ ਨਵਾਜੀ ਵਜੋਂ sai ji ਨੇ ਬੱਕਰੀਆਂ ਦੇ ਦੁੱਧ ਦੀ ਚਿੱਪੀ ਭਰ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੁੱਧ ਭੇਟ ਕੀਤਾ। ਗੁਰੂ ਨਾਨਕ ਦੇਵ ਜੀ ਆਖਣ ਲੱਗੇ, sai ji ਦੁੱਧ ਸਾਨੂੰ ਪ੍ਰਵਾਨ ਹੈ, ਪਰ ਇਹ ਦੁੱਧ ਅਸੀਂ ਹੁਣ ਨਹੀਂ ਛਕਾਂਗੇ, ਇਹ ਛੇਵੇਂ ਜਾਮੇ ਵਿੱਚ ਛਕਾਂਗੇ। sai ji ਆਖਣ ਲੱਗੇ, ਮੇਰੀ ਤਾਂ ਪਹਿਲਾਂ ਹੀ ਇੰਨੀ ਉਮਰ ਹੋਈ ਪਈ ਹੈ, ਛੇਵੇਂ ਜਾਮੇ ਤੱਕ ਨਾ ਇਹ ਸੁੱਧ ਰਹਿਣੀ ਤੇ ਨਾ ਹੀ ਇਹ ਦੁੱਧ ਰਹਿਣਾ।
sai ji ਦੀ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਆਖਣ ਲੱਗੇ, sai ji ਛੇਵੇਂ ਜਾਮੇ ਤੱਕ ਇਹ ਸੁੱਧ ਬੁੱਧ ਅਤੇ ਦੁੱਧ ਇਸੇ ਤਰ੍ਹਾਂ ਹੀ ਰਹਿਣਗੇ। ਇੰਨਾ ਵਚਨ ਕਹਿ ਕੇ ਗੁਰੂ ਨਾਨਕ ਦੇਵ ਜੀ ਭਾਈ ਬਾਲੇ ਅਤੇ ਮਰਦਾਨੇ ਨੂੰ ਨਾਲ ਲੈ ਕੇ ਅਗਲੀ ਯਾਤਰਾ ਵੱਲ ਨੂੰ ਚਲੇ ਗਏ ਅਤੇ ਸਾਈਂ baba budhan shah ji ਨੇ ਗੁਰੂ ਨਾਨਕ ਸਾਹਿਬ ਜੀ ਦੀ ਅਮਾਨਤ ਦੁੱਧ ਨੂੰ ਆਪਣੇ ਧੂਣੇ ਨੂੰ ਇਹ ਕਹਿ ਕੇ ਦਬਾ ਦਿੱਤਾ ਕਿ ਇਹ ਅਮਾਨਤ ਧੰਨ ਨਿਰੰਕਾਰ ਦੀ ਹੈ।
ਅਤੇ ਆਪ ਛੇਵੇਂ ਜਾਮੇ ਦੀ ਉਡੀਕ ਕਰਨ ਲੱਗੇ। ਸਮਾਂ ਬੀਤਦਾ ਗਿਆ। ਜਦੋਂ ਛੇਵੇਂ ਪਾਤਸ਼ਾਹ ਜੀ ਦਾ ਸਮਾਂ ਆਇਆ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ baba gurdita ji ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਆਪਣੀ ਰੱਖੀ ਅਮਾਨਤ ਦੁੱਧ ਸਾਈਂ baba budhan shah ji ਤੋਂ ਆਣ ਕੀਤੀ। ਉਸ ਸਮੇਂ ਸਾਈਂ baba budhan shah ji ਦੀ ਉਮਰ ਇੰਨੀ ਹੋ ਚੁੱਕੀ ਸੀ ਕਿ ਉਹਨਾਂ ਦੇ ਜਿਹੜੇ ਪਲਕਾਂ ਦੇ ਵਾਲ ਹਨ, ਉਹ ਵੀ ਧਰਤੀ ਨਾਲ ਲੱਗ ਚੁੱਕੇ ਸਨ। ਸਾਈਂ baba budhan shah ji ਨੇ ਧੂਣੇ 'ਚ ਰੱਖਿਆ ਦੁੱਧ ਇੱਕ ਸੌ ਇੱਕੀ ਸਾਲ ਬਾਅਦ ਕੱਢਿਆ ਅਤੇ ਉਹ ਦੁੱਧ ਜਿਵੇਂ ਕੱਚਾ ਰੱਖਿਆ ਸੀ, ਉਸੇ ਤਰ੍ਹਾਂ ਹੀ ਕੱਚਾ ਨਿਕਲਿਆ ਅਤੇ ਦੁੱਧ baba gurdita ji ਨੇ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਛਕਿਆ। ਇਹ ਕਰਾਮਾਤੀ ਦੁੱਧ ਛਕਣ ਤੋਂ ਬਾਅਦ baba gurdita ji ਨੇ ਪਿੰਡ ਜਿੰਦਵੜੀ ਵਿੱਚ ਇੱਕ ਬਿਰਧਾ ਬ੍ਰਾਹਮਣੀ ਦੀ ਮਰੀ ਹੋਈ ਗਊ ਨੂੰ ਨਿੰਮ ਦੀ ਛਟੀ ਅਤੇ ਸੁੱਚੇ ਜਲ ਦੇ ਛੱਟੇ ਮਾਰ ਕੇ ਜਿਉਂਦਾ ਕਰ ਦਿੱਤਾ। ਜਦੋਂ ਇਹ ਗੱਲ ਉਹਨਾਂ ਦੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗੀ ਅਤੇ ਉਹ baba gurdita ji ਨਾਲ ਬਹੁਤ ਨਾਰਾਜ਼ ਹੋਏ ਅਤੇ ਆਖਣ ਲੱਗੇ, ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਅੱਜ ਮਰੀ ਹੋਈ ਜ ਗਊ ਜਿਉਂਦਾ ਕੀਤੀ ਹੈ, ਕੱਲ੍ਹ ਨੂੰ ਜਦੋਂ ਇਸ ਗੱਲ ਦਾ ਪਤਾ ਲੋਕਾਂ ਨੂੰ ਲੱਗੇਗਾ ਅਤੇ ਇੱਥੇ ਤਾਂ ਮਰੇ ਹੋਏ ਬੰਦਿਆਂ ਦੇ ਢੇਰ ਲੱਗ ਜਾਣਗੇ, ਤੁਸੀਂ ਕਿਸ ਕਿਸ ਨੂੰ ਜਿਉਂਦਾ ਕਰੋਗੇ? ਇਸ ਜਿਉਂਦਾ ਹੋਈ ਗਊ ਦੇ ਬਦਲੇ ਜਾਂ ਤਾਂ ਤੁਹਾਨੂੰ ਦੁਨੀਆ ਛੱਡਣੀ ਪਵੇਗੀ ਜਾਂ ਫਿਰ ਸਾਨੂੰ ਛੱਡਣੀ ਪਵੇਗੀ, ਕਿਉਂਕਿ ਤੁਸੀਂ ਕੁਦਰਤ ਦੇ ਬਣਾਏ ਨਿਯਮ ਨਾਲ ਛੇੜਛਾੜ ਕੀਤੀ ਹੈ। ਪਿਤਾ ਦੀ ਗੱਲ ਸੁਣ ਕੇ baba gurdita ji ਆਖਣ ਲੱਗੇ, ਪਿਤਾ ਜੀ, ਗਲਤੀ ਸਾਡੇ ਕੋਲੋਂ ਹੋਈ ਹੈ ਅਤੇ ਸਜ਼ਾ ਵੀ ਸਾਨੂੰ ਹੀ ਮਿਲਣੀ ਚਾਹੀਦੀ ਹੈ। ਪਿਤਾ ਜੀ ਤੋਂ ਅਸ਼ੀਰਵਾਦ ਲੈ ਕੇ baba gurdita ji ਸਾਈਂ baba budhan shah ji ਦੇ ਕੋਲ ਆ ਗਏ ਅਤੇ ਆਖਣ ਲੱਗੇ, sai ji, ਸਾਨੂੰ ਤੁਹਾਡਾ ਅਸਥਾਨ ਚਾਹੀਦਾ ਹੈ, ਅਸੀਂ ਇੱਥੇ ਸਰੀਰ ਤਿਆਗਣਾ ਹੈ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਉੱਤੇ ਲਾ ਲਓ। ਇੰਨੀ ਗੱਲ ਸੁਣ ਕੇ sai ji ਆਖਣ ਲੱਗੇ, ਬਾਬਾ ਜੀ, ਇਹ ਜਗ੍ਹਾ ਵੀ ਤੁਹਾਡੀ ਅਤੇ ਸਰੀਰ ਵੀ ਤੁਹਾਡਾ, ਪਰੰਤੂ ਕੱਲ੍ਹ ਨੂੰ ਸੰਗਤਾਂ ਨੇ ਮੈਨੂੰ ਲੱਭਦਿਆਂ ਹੋਇਆਂ ਇਸ ਜਗ੍ਹਾ 'ਤੇ ਆਉਣਾ ਹੈ ਅਤੇ ਇੱਥੇ ਹੀ ਮੱਥਾ ਟੇਕ ਕੇ ਵਾਪਸ ਚਲੇ ਜਾਣਾ ਹੈ। ਮੇਰੇ ਕੋਲ ਅਗਲੀ ਪਹਾੜੀ ਉੱਤੇ ਕੌਣ ਆਵੇਗਾ? ਇਹ ਗੱਲ ਸੁਣ ਕੇ baba gurdita ji ਆਖਣ ਲੱਗੇ, ਮੇਰਾ ਘਰ ਸੋ ਤੇਰਾ, ਤੇਰਾ ਘਰ ਸੋ ਮੇਰਾ, ਭਾਵ ਮੇਰੇ ਅਤੇ ਤੁਹਾਡੇ ਘਰ ਵਿੱਚ ਕੋਈ ਅੰਤਰ ਨਹੀਂ ਹੈ।
ਜੋ ਸੰਗਤਾਂ ਆਇਆ ਕਰਨਗੀਆਂ, ਉਹਨਾਂ ਦੀ ਯਾਤਰਾ ਤੁਹਾਡੇ ਦਰਬਾਰ ਉੱਤੇ ਮੱਥਾ ਟੇਕ ਕੇ ਹੀ ਸਫਲ ਹੋਵੇਗੀ। ਇੰਨਾ ਬਚਨ ਮੰਨ ਕੇ ਸਾਈਂ baba budhan shah ji ਸ਼ੇਰ, ਕੁੱਤਾ ਅਤੇ ਬੱਕਰੀਆਂ ਲੈ ਕੇ ਅਗਲੀ ਪਹਾੜੀ ਉੱਤੇ ਚਲੇ ਗਏ। ਉਹਨਾਂ ਦੇ ਸਥਾਨ ਤੇ baba gurdita ji ਸੋਲਾਂ ਸੌ ਅਠੱਤੀ ਈਸਵੀ ਵਿੱਚ ਉਹ ਨਿੰਮ ਦੀ ਛਟੀ ਸਿਰਹਾਣੇ ਗੱਡ ਕੇ ਆਪ ਜੋਤੀ ਜੋਤ ਸਮਾ ਗਏ। ਇਸ ਅਸਥਾਨ ਤੇ ਗੁਰਦੁਆਰਾ baba gurdita ji ਬਣਿਆ ਹੋਇਆ ਹੈ। ਦੂਜੇ ਪਾਸੇ sai ji ਵੀ ਅੰਤਮ ਸਮੇਂ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਲੰਮੀ ਉਮਰ ਭੋਗ ਕੇ ਜੋਤੀ ਜੋਤ ਸਮਾ ਗਏ। ਦੱਸਿਆ ਜਾਂਦਾ ਹੈ ਸ਼ੇਰ, ਕੁੱਤਾ ਅਤੇ ਬੱਕਰੀਆਂ ਵੀ ਉਸੇ ਜਗ੍ਹਾ ਤੇ ਸਮਾ ਗਏ। ਜਦੋਂ ਇਹ ਖਬਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗੀ ਅਤੇ ਉਹਨਾਂ ਨੇ baba gurdita ji ਦਾ ਅੰਤਮ ਸੰਸਕਾਰ ਕੀਤਾ। ਜਦੋਂ ਸਾਈਂ baba budhan shah ji ਵੀ ਜੋਤੀ ਜੋਤ ਸਮਾ ਗਏ ਅਤੇ ਉਹਨਾਂ ਦਾ ਵੀ ਪੂਰੇ ਮੁਸਲਮ ਰੀਤੀ ਰਿਵਾਜਾਂ ਅਨੁਸਾਰ ਆਪਣੇ ਹੱਥੀਂ ਦਫਨਾਇਆ ਅਤੇ ਚਾਦਰ ਭੇਟ ਕੀਤੀ। ਇਹ ਦੋਵੇਂ ਹੀ ਅਸਥਾਨ ਕੁੱਲੂ ਮਨਾਲੀ ਰੋਡ ਤੇ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਸਥਿਤ ਹਨ। ਅੱਜ ਵੀ ਸਾਰੇ ਧਰਮਾਂ ਦੇ ਲੋਕ ਬੜੀ ਸ਼ਰਧਾ ਨਾਲ ਇਹਨਾਂ ਦੋਨਾਂ ਅਸਥਾਨਾਂ ਤੇ ਨਤਮਸਤਕ ਹੁੰਦੇ ਹਨ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਨਾਲ। ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧਾਰਮਿਕ ਵੀਡੀਓ ਇਸ ਚੈਨਲ ਦੇ ਉੱਤੇ ਅਸੀਂ ਪਾਉਂਦੇ ਰਹਾਂਗੇ। ਸੋ ਸਤਿ ਸ੍ਰੀ ਅਕਾਲ ਜੀ।